ਇੱਕ ਹੁੰਦਾ ਉਹ ਕਿ ਜਿਨ੍ਹਾਂ ਨੇ ਗੁਰਬਾਣੀ ਨੂੰ ਮਨ ਦੇ ਅੰਦਰ ਵਸਾ ਹੀ ਲਿਆ ਹੈ, ਜਿਨ੍ਹਾਂ ਦੇ ਮਨਾਂ ਦੇ ਅੰਦਰ ਬਾਣੀ ਵਸੀ ਹੈ, ਜਿਨ੍ਹਾਂ ਦੇ ਹਿਰਦੇ 'ਚ ਪ੍ਰਕਾਸ਼ ਹੈ, ਜਿਨ੍ਹਾਂ ਦੇ ਰੋਮ ਰੋਮ ਦੇ ਵਿੱਚ ਸਿਮਰਨ ਹੈ, ਜਿਨ੍ਹਾਂ ਦੀ ਜ਼ੁਬਾਨ ਦੇ ਉੱਤੇ ਹੀ ਗੁਰੂ ਨਾਨਕ ਸਾਹਿਬ ਦਾ ਵਾਸਾ। ਇੰਨੇ ਪਾਠ ਕਰਨ ਤੋਂ ਬਾਅਦ ਜਦੋਂ ਭਾਈ ਬੁੱਧੂ ਦਾ ਆਵਾ ਕੱਚਾ ਹੀ ਰਹਿ ਗਿਆ ਸੀ, ਤਾਂ ਉਸ ਵਕਤ ਭਾਈ ਬੁੱਧੂ ਨੇ ਪੰਜਵੇਂ ਪਾਤਸ਼ਾਹ ਕੋਲ ਬੇਨਤੀ ਕੀਤੀ ਸੀ ਕਿ ਮਹਾਰਾਜ, ਉਹ ਇੱਕ ਤੁਸੀਂ ਬਚਨ ਕੀਤਾ ਕਿ ਪੱਕੂਗਾ ਤੇਰਾ ਆਵਾ, ਉਹ ਇੱਕ ਭਾਈ ਲੱਖੂ ਹੈ ਕੋ ਮੇਰਾ ਆਵਾ ਕਹਿੰਦਾ ਕੱਚਾ ਰਹੇਗਾ, ਉਹ ਤੁਹਾਡੇ ਨਾਲੋਂ ਵੱਡਾ ਹੋ ਗਿਆ। ਮਹਾਰਾਜ ਪੰਜਵੇਂ ਪਾਤਸ਼ਾਹ ਕਹਿਣ ਲੱਗੇ, ਵੱਡਾ ਤਾਂ ਨਹੀਂ ਹੋਇਆ, ਕੋਈ ਵੱਡਾ ਨਹੀਂ ਹੁੰਦਾ, ਗੁਰਬਾਣੀ ਵੱਡੀ ਹੈ। ਉਹ ਕੀ ਕਰਦਾ, ਸਵੇਰੇ ਅੰਮ੍ਰਿਤ ਵੇਲੇ ਉੱਠ ਜਾਂਦਾ ਦੋ ਵਜੇ, ਇਸ਼ਨਾਨ ਕਰਕੇ ਉਹ japji sahib ਦੇ ਪੱਚੀ ਪਾਠ ਕਰਦਾ, ਬਹੁਤ ਰਹਾ ਰਹਾ ਕੇ ਪਿਆਰ ਦੇ ਨਾਲ, ਔਰ ਕਈ ਸਾਲਾਂ ਤੋਂ ਹੀ ਕਰਦਾ ਆ ਰਿਹਾ। ਉਹਦੀ ਰਸਨਾ ਤੇ ਗੁਰੂ ਨਾਨਕ ਦੇਵ ਦਾ ਵਾਸਾ ਹੀ ਹੋ ਗਿਆ। ਮੰਨ ਲਓ ਇਹ ਸਾਧ ਸੰਗਤ ਅੰਦਰ ਵਸ ਜਾਂਦੀ ਚੀਜ਼। ਬੜੇ ਤਜਰਬੇ ਦੀਆਂ ਕਈ ਚੀਜ਼ਾਂ ਹੁੰਦੀਆਂ। ਆਪਾਂ ਜਲ ਕਿਉਂ ਪੀਂਦੇ ਹਾਂ? ਆਹ ਸਰੋਵਰ ਦਾ ਜਲ ਹੈ, ਜਾਂ ਮਹਾਂਪੁਰਖਾਂ ਨੇ ਵੀ ਇਹ ਗੱਲ ਕਹੀ ਸੀ, ਯਾਦ ਕਰੋ। ਮੇਰੇ ਤਜਰਬੇ ਵਿੱਚ ਹਰ ਚੀਜ਼ ਘਟਤ ਹੁੰਦੀ ਹੈ ਥੋੜ੍ਹੇ ਸਾਲਾਂ ਬਾਅਦ। baba Nand singhji ਨੇ ਕਿਹਾ ਸੀ ਪੰਜ ਬਾਣੀਆਂ ਪੜ੍ਹਨ ਵੇਲੇ ਅੱਗੇ ਜਲ ਰੱਖਣਾ, ਉਹ ਛਕਣਾ। ਫਿਰ ਹੁਣ ਇੱਕ ਫਿਰ ਪ੍ਰੈਕਟੀਕਲ ਕਿਸੇ ਮਹਾਂਪੁਰਖ ਨੇ, ਉਹ ਸਿੰਘ ਕਹਿਣ ਲੱਗਿਆ ਵੀ ਕਾਫੀ nitnem ਰੱਖ ਬੈਠੇ ਆ, ਉੱਧਰੋਂ ਸਰੀਰ ਡਿੱਗ ਰਿਹਾ ਥੱਲੇ ਨੂੰ। ਕਹਿੰਦੇ ਕੀ ਕਰੀਏ? ਕਹਿੰਦੇ ਇੱਕ ਤਰੀਕਾ ਸੌਖਾ ਜਿਹਾ ਦੱਸਦੇ ਆ, ਪੰਜ ਬਾਣੀਆਂ ਜਾਂ ਪੜ੍ਹਨੀਆਂ ਨਾ, ਮੂਹਰੇ ਜਲ ਰੱਖ ਲੈਣਾ, ਉਹ ਛਕ ਲੈਣਾ। ਫਿਰ ਹੁਣ ਅਸੀਂ ਇਹਦੇ ਹਾਰਡਵੇਅਰ 'ਚ ਜਾਂਦੇ ਹਾਂ, ਸੌਫਟਵੇਅਰ ਤਾਂ ਸਾਹਮਣੇ ਹੀ ਹੈ ਕਿ ਹਾਰਡਵੇਅਰ ਵੀ ਇਹ ਜਲ ਛਕਣ ਨਾਲ ਕੀ ਹੁੰਦਾ? ਕਹਿੰਦੇ ਕਈ ਵਾਰ ਅੰਦਰ ਮਾੜੀਆਂ ਚੀਜ਼ਾਂ ਦਾ ਵਾਸਾ ਹੋ ਜਾਂਦਾ, ਇਹ ਜਲ ਛਕਣ ਨਾਲ ਉਹ ਬਾਹਰ ਨਿਕਲ ਜਾਂਦਾ। ਜਿਵੇਂ ਕਈ ਅਭਿਆਸੀ ਸਾਨੂੰ ਇਹ ਪ੍ਰਸ਼ਨ ਕਰਦੇ ਹੁੰਦੇ ਆ, ਚਲੋ ਇੱਥੇ ਤਾਂ ਸਾਰੇ ਰੱਬ ਦੀ ਕਿਰਪਾ ਨਾਲ ਮਹਾਂਪੁਰਖਾਂ ਦੇ ਸ਼ਰਧਾਲੂ ਬੈਠੇ ਆ। ਕਈ ਵਾਰ ਹੁੰਦਾ ਆਪਾਂ ਇਹ ਕੁਐਸਚਨ ਕਰਦੇ ਸਾਰੇ ਵੀ ਪਾਠ ਕਰਦੇ ਆ, ਬੜੀਆਂ ਉਬਾਸੀਆਂ, ਬੜੀਆਂ ਉਬਾਸੀਆਂ। ਅੱਛਾ ਜੀ, ਇਹ ਕਿੰਨਾ ਕੁ ਚਿਰ ਆਉਂਦੀਆਂ? ਆਉਂਦੀਆਂ ਤਾਂ ਥੋੜ੍ਹਾ ਚਿਰ ਹੀ ਹੈ, ਫਿਰ ਹੌਲੀ ਹੌਲੀ ਠੀਕ ਹੋ ਜਾਂਦੀ। ਇਹ ਕੀ ਆ? ਜਦੋਂ ਪਾਠ ਕਰਦੇ ਆ ਤਾਂ ਬੜੀਆਂ ਉਬਾਸੀਆਂ ਆਉਂਦੀਆਂ। ਬਹੁਤ ਕੁਛ ਹੈ ਸਰੀਰ ਦੇ ਅੰਦਰ, ਇੰਨੀਆਂ ਚੀਜ਼ਾਂ ਗੁਪਤ ਰੂਪ ਵਿੱਚ ਹੀ ਸਾਹ ਲੈਣ ਨਾਲ ਹੀ ਚਲੀਆਂ ਜਾਂਦੀਆਂ, ਇੰਨੀਆਂ ਸੂਖਮ ਹੁੰਦੀਆਂ ਉਹ ਕਿ ਸਾਡੇ ਸਰੀਰ ਵਿੱਚ ਜਦੋਂ ਗੁਰਬਾਣੀ ਦਾ ਪਾਠ ਹੁੰਦਾ ਉਦੋਂ ਉਹ ਉਬਾਸੀਆਂ ਦੇ ਨਾਲ ਹੀ ਬਾਹਰ ਨਿਕਲਦੀ, ਸਾਰੀ ਜਿਹੜੀ ਗੰਦੀ ਪੌਣ ਹੈ ਜਾਂ ਸਭ ਬਾਹਰ ਨਿਕਲਦੀ।
ਹੁਣ ਕਈ ਵਾਰ ਹੁੰਦਾ ਐਸਾ ਕਿ ਇਹ ਕਿਸੇ ਨੂੰ ਅੰਦਰ ਬਹਿ ਕੇ ਹੀ ਦੱਸਣਾ ਚੰਗਾ ਹੁੰਦਾ ਅਭਿਆਸੀ ਨੂੰ ਵੀ ਇਹ ਆਏ ਨੇ। ਤੇ ਆਮ ਬੰਦੇ ਜਿਹੜੇ ਵਿਚਾਰੇ ਨੇ ਐਲ ਕੇ ਜੀ ਵਾਲੇ, ਛੋਟੀਆਂ ਕਲਾਸਾਂ ਵਾਲੇ, ਇਹਨਾਂ ਸ਼ੁਰੂ ਵੀ ਨਹੀਂ ਕੀਤਾ ਚੱਲਣਾ, ਉਹਨਾਂ ਨੂੰ ਇਹਨਾਂ ਚੀਜ਼ਾਂ ਦੇ ਉੱਤੇ ਕਈ ਵਾਰ ਸ਼ੱਕ। ਜਲ ਛਕਣਾ, ਜਲ ਛਕਣ ਦਾ ਭਾਵ ਸਰੋਵਰ ਵਿੱਚ ਵਜਾ ਕੇ ਟੁੱਬਾ ਲਾਉਣਾ, ਸਣੇ ਕੇਸੀ ਜਲ ਛਕਣਾ। ਕਈ ਵਾਰ ਇਹ ਸਤਿਗੁਰਾਂ ਨੇ ਸੋਚ ਸਮਝ ਕੇ ਹੀ ਸਾਰੀ ਬਖਸ਼ਿਸ਼ ਕੀਤੀ, ਅੰਮ੍ਰਿਤ ਜਲ ਦੀ ਬਖਸ਼ਿਸ਼ ਜਿਹੜੀ ਕੀਤੀ ਹੈ, ਪਾਠ ਦੀ ਬਖਸ਼ਿਸ਼ ਕੀਤੀ ਹੈ। ਦੇਖੋ ਅੰਮ੍ਰਿਤ ਜਲ ਹੈ, ਉਹ ਬਾਣੀ ਪੜ੍ਹਨ ਦੇ ਨਾਲ ਹੀ ਅੰਮ੍ਰਿਤ ਜਲ ਤਿਆਰ ਹੁੰਦਾ। ਜੇ ਜਲ ਛਕਦੇ ਹਾਂ ਤਾਂ ਵੀ ਬਾਣੀ ਅੰਦਰ ਨੂੰ ਜਾਂਦੀ ਹੈ। ਦੂਸਰਾ ਬਾਣੀ ਅੰਦਰ ਲਿਜਾਣ ਦਾ ਤਰੀਕਾ ਹੈ ਗਾਵੀਐ ਸੁਣੀਐ, ਕੰਨਾਂ ਨਾਲ ਸੁਣੋ, ਮਨ ਰੱਖੀਐ ਭਾਉ। ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਤੇ ਕੰਨਾਂ ਦੇ ਨਾਲ ਬਾਣੀ ਸੁਣਦੇ ਹਾਂ, ਕਈ ਗੱਲਾਂ ਸਾਹਮਣੇ ਐਸੀਆਂ ਆ ਜਾਂਦੀਆਂ। ਕਈ ਵਾਰ ਕਈ ਕਹਿੰਦੇ ਨੇ ਮਹਾਰਾਜ ਨੂੰ ਕਿਹੜਾ ਭੁੱਖ ਲੱਗਦੀ ਹੈ, ਮਹਾਰਾਜ ਜੀ ਨੂੰ ਕਿਹੜਾ ਠੰਡ ਲੱਗਦੀ ਹੈ, ਬਹੁਤ ਸਾਰੀਆਂ ਐਸੀਆਂ। ਜਾਂ ਫਿਰ ਭਗਤ ਰਵਿਦਾਸ ਜੀ ਦਾ ਸ਼ਬਦ ਜਾਂ ਹੋਰ ਭਗਤਾਂ ਦੇ ਸ਼ਬਦ ਵੀ ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਹਿ ਸਾਰੇ, ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰੋ ਭਵਨ ਸਗਲਾਰੇ, ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ ਭਾਰ ਅਠਾਰਹ ਸਗਲ ਜੁਟਾਰੇ, ਤੇਰੋ ਕੀਆ ਤੁਝੈ ਕਿਆ ਅਰਪਉ, ਨਾਮ ਤੇਰਾ ਤੂੰ ਹੀ ਚਵਰ ਢੋਲਾਰੇ। ਫੁੱਲ ਨਾ ਚੜਾਓ ਮਹਾਰਾਜ ਨੂੰ, ਜੋਤ ਨਾ ਲਾਓ, ਇਹ ਨਾ ਕਰੋ, ਉਹ ਨਾ ਕਰੋ। ਇਹ ਚੀਜ਼ ਇੱਕ ਹੁੰਦੀ ਆ, ਜਦੋਂ ਤੱਕ ਆਪਣਾ ਸਭ ਦਾ ਮਨ ਹੱਥਾਂ ਵਿੱਚ ਹੈ ਉਦੋਂ ਹੱਥੀਂ ਕਿਰਿਆ ਹੁੰਦੀ ਹੈ। ਜਦੋਂ ਤੱਕ ਮਨ ਅੱਖਾਂ ਵਿੱਚ ਹੈ ਉਦੋਂ ਤੱਕ ਅੱਖਾਂ ਨਾਲ ਹੀ ਕਿਰਿਆ ਹੁੰਦੀ ਹੈ। ਇਹ ਮਨ ਸਾਰੀਆਂ ਇੰਦਰੀਆਂ ਦੇ ਵਿੱਚ ਹੀ ਵਾਸਾ ਕਰਕੇ ਆਪਣਾ ਸਵਾਦ ਲੈਂਦਾ। ਮਨ ਦੇ ਨਾਲ ਹੀ ਆਪਾਂ ਬਾਹਰਲੀ ਕਿਰਿਆ ਨੂੰ ਕਰਦੇ ਹਾਂ ਪਹਿਲਾਂ। ਫਿਰ ਦੇਖੋ ਹੌਲੀ ਹੌਲੀ ਇਹ ਸਾਰੀਆਂ ਜਿੰਨੀਆਂ ਇੰਦਰੀਆਂ, ਮਨ ਹੌਲੀ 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 ਨਿਜ ਘਰ ਦੇ ਵਿੱਚ ਅੰਦਰ ਚਲਿਆ ਜਾਂਦਾ। ਜਿੱਥੇ ਜਾ ਕੇ ਪ੍ਰਕਾਸ਼ ਹੁੰਦਾ, ਜਦੋਂ ਆਪਾਂ ਆਪਣੇ ਮਨ ਨੂੰ ਪਹਿਚਾਣਦੇ ਹਾਂ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜਦੋਂ ਅੰਦਰ ਪ੍ਰਕਾਸ਼ ਹੋਇਆ ਤਾਂ ਉਸ ਵਕਤ ਫਿਰ ਮਨ ਅੰਦਰ ਚਲਿਆ ਗਿਆ। ਜਿਵੇਂ ਦਸਵੇਂ ਪਾਤਸ਼ਾਹ ਮਹਾਰਾਜ ਜੀ ਸ੍ਰੀ ਅਨੰਦਪੁਰ ਸਾਹਿਬ ਜਦੋਂ ਦੁਪਹਿਰ ਦੇ ਸਮੇਂ ਵਿਸ਼ਰਾਮ ਕਰਨ ਲਈ ਮਹਿਲਾਂ ਵੱਲ ਨੂੰ ਉੱਠ ਕੇ ਖੜ੍ਹੇ ਹੋਏ, ਸਾਰੀ ਸੰਗਤ ਦੁਆਲੇ ਖੜ੍ਹੀ ਹੈ। ਇੱਕ ਕੋਈ ਸਾਧੂ ਸੀ ਜੰਗਲ ਚੋਂ ਆਇਆ ਤੇ ਉਹ ਲੱਕ ਦੇ ਦੁਆਲੇ ਬੋਰੀ ਲਪੇਟੀ ਹੋਈ ਸੀ ਤੇ ਫੁੱਲਾਂ ਦੀ ਕਾਫੀ ਵੱਡਾ ਬੁੱਕ ਭਰ ਕੇ ਚਿੱਟੇ ਕਲੀਆਂ ਦੇ ਖੁਸ਼ਬੂਦਾਰ ਜਿਹੇ ਚਮੇਲੀ ਦੇ ਫੁੱਲ ਲਿਆ ਕੇ ਮਹਾਰਾਜ ਦੇ ਚਰਨਾਂ ਤੇ ਅਰਪਣ ਕਰਕੇ ਮੱਥਾ ਟੇਕਿਆ।
ਮਹਾਰਾਜ ਜੀ ਕਹਿਣ ਲੱਗੇ, ਹੁਣ ਲੋੜ ਨਹੀਂ ਹੈ ਮਹਾਂਪੁਰਖੋ, ਇਹਦੀ ਹੁਣ ਨਹੀਂ ਲੋੜ ਹੈ, ਉਹ ਕਿਰਿਆ ਪਹਿਲਾਂ ਹੋ ਚੁੱਕੀ, ਉਹ ਤੁਸੀਂ ਪਹਿਲਾਂ ਹੱਥਾਂ ਨਾਲ ਕਰ ਚੁੱਕੇ ਹੋ, ਹੁਣ ਤੁਸੀਂ ਅੰਦਰ ਚਲੇ ਗਏ ਹੋ, ਇਸ ਕਰਕੇ ਹੁਣ ਅੰਦਰੂਨੀ ਫੁੱਲ ਹੀ ਠੀਕ ਹੈ। ਸ਼ਰਧਾ ਦੇ ਫੁੱਲ ਹੁਣ ਆ ਗਏ ਇੱਥੇ। ਪਹਿਲਾਂ ਪ੍ਰਤੱਖ ਵਿੱਚ ਇੱਕ ਚੀਜ਼ ਆਉਂਦੀ ਹੈ, ਫਿਰ ਹੌਲੀ ਹੌਲੀ ਉਹ ਅੰਦਰੂਨੀ ਆ ਜਾਂਦੀ। ਜਿਵੇਂ ਬੱਚਿਆਂ ਨੂੰ ਆਪਾਂ ਆ ਕਾਇਦਾ ਪੜ੍ਹਾਉਂਦੇ ਸ਼ੁਰੂ ਦੇ ਵਿੱਚ, ਮੰਨ ਲਓ ਕੋਈ ਵੀ ਗੱਲ ਹੈ, ਊੜਾ ਊਠ, ਐੜਾ ਅੰਬ, ਕੀੜੀ ਇੱਕ, ਇਹ ਪਹਿਲਾਂ ਸਾਡੇ ਵੇਲੇ ਦਾ, ਹੁਣ ਹੋਰ ਅੱਖਰ ਬਦਲ ਗਏ, ਏ ਫਾਰ ਐਪਲ ਹੋ ਗਿਆ। ਹੁਣ ਬੱਚੇ ਨੂੰ ਜੇ ਇਕੱਲੇ ਨੂੰ ਪਹਿਲੀ ਕਲਾਸ ਵਿੱਚ ਐਲ ਕੇ ਜੀ ਵਾਲੇ ਨੂੰ ਪੜ੍ਹਾ ਦਈਏ, ਐਪਲ ਕੱਲਾ ਲਿਖਿਆ ਤਾਂ ਪਰ ਦਿਖਾਇਆ ਨਹੀਂ ਐਪਲ ਹੁੰਦਾ ਕਿਆ ਸੀ। ਜਦੋਂ ਉਹਨੂੰ ਫੋਟੋ ਦਿਖਾਉਂਦੇ ਆ ਤਾਂ ਇੱਕ ਵਾਰ ਫੋਟੋ ਉਹਦੇ ਅੰਦਰ ਚਲੀ ਜਾਂਦੀ ਜ਼ਿਹਨ ਦੇ ਵਿੱਚ। ਹੁਣ ਕੱਲਾ ਬੋਲ ਕੇ ਹੀ ਕਹਿ ਦੋ ਐਪਲ, ਤਾਂ ਉਹਨੂੰ ਇੱਕਦਮ ਦਿਮਾਗ ਵਿੱਚ ਉਹ ਚੀਜ਼ ਆ ਜਾਣੀ, ਐਪਲ ਇਹਨੂੰ ਕਹਿੰਦੇ, ਕਿਉਂਕਿ ਮੇਰੇ ਦਿਮਾਗ 'ਚ ਚਲਿਆ ਗਿਆ। ਸੋ ਇਸ ਕਰਕੇ ਜਦੋਂ ਆਪਾਂ ਅਭਿਆਸ ਕਰਦੇ ਹਾਂ, ਇਹ ਅਭਿਆਸ ਕਰਨ ਦੇ ਨਾਲ ਹੌਲੀ ਹੌਲੀ ਉਹ ਚੀਜ਼ ਸਾਡੇ ਅੰਦਰ ਵਾਸਾ ਕਰਦੀ ਹੈ। ਤਾਂਹੀਓ ਸਤਿਗੁਰੂ ਕਹਿੰਦੇ, ਵਸ ਮੇਰੇ ਪਿਆਰਿਆ, ਵਸ ਮੇਰੇ ਗੋਬਿੰਦਾ, ਹਰ ਕਰ ਕਿਰਪਾ ਮਨ ਵਸ ਜੀ।